ਇੱਥੇ ਬੈਠ ਕੇ ਤੇ ਬਿਲਕੁਲ ਰੰਗਲਾ ਦਿਖਦਾ, ਕਿਉਂਕਿ ਜਦੋਂ ਐਸਟ੍ਰੋਟਰਫ ਲੱਗੀ ਹੋਈ ਹੈ, ਮੂਹਰੇ ਹਾਕੀ ਖੜੇ ਖੇਡਦੇ ਬੱਚੇ, ਪਰ ਫੁੱਟਬਾਲ ਜਿਹੜਾ ਹੈਗਾ ਉਹਨਾਂ ਦੀਆਂ ਗੇਮਾਂ ਚੱਲ ਰਹੀਆਂ, ਵੱਖ-ਵੱਖ ਇਵੈਂਟ ਹੋ ਰਹੇ। ਸਾਨੂੰ ਖੇਡਾਂ ਨੂੰ ਨਸ਼ੇ ਤੋਂ ਦੂਰ ਰੱਖਣਾ ਚਾਹੀਦਾ, ਚਾਹੇ ਉਹ ਹਾਕੀ ਹੋਵੇ, ਚਾਹੇ ਕਬੱਡੀ ਹੋਵੇ ਜਾਂ ਦੂਸਰੀ ਹੈ। ਸੋ ਜਿਹੜੀਆਂ ਜਦੋਂ ਨਸ਼ਾ ਖਿਡਾਰੀ ਕਰਨ ਲੱਗ ਪੈਂਦੇ ਆ, ਉਹ ਫਿਰ ਗੇਮ ਖਤਮ ਹੋ ਜਾਂਦੀ। ਜਿਸ ਤਰ੍ਹਾਂ ਕਬੱਡੀ ਦੇ ਉੱਤੇ ਨਸ਼ੇ ਦਾ ਬਹੁਤ ਵੱਡਾ ਅਸਰ ਪਿਆ। ਖੇਡਾਂ 'ਚ ਪਾਓ, ਬੱਚਿਆਂ ਦਾ ਜੀਵਨ ਸੁਧਰ ਜਾਂਦਾ, ਕਿਉਂਕਿ ਬੱਚਿਆਂ ਦੇ ਇੱਕ ਤਾਂ ਸਰੀਰਕ ਫਿਟਨੈਸ ਰਹਿੰਦੀ ਹੈ, ਬੱਚਾ ਜਿਹੜਾ ਹੈਗਾ ਮਾੜੇ ਪਾਸੇ ਨਹੀਂ ਜਾਂਦਾ ਜਦੋਂ ਕੋਚ ਆ ਰੋਜ਼ ਉਹਨੂੰ ਦੱਸਦਾ ਵੀ ਤੂੰ ਸਿਹਤ ਬਣਾਉਣੀ ਆ।
ਕਿਵੇਂ ਦਾ ਲੱਗ ਰਿਹਾ? ਪੰਜਾਬ ਦੀ ਗੱਲ ਕਰਦੇ ਆਪਾਂ, ਰੰਗਲਾ ਪੰਜਾਬ ਅਜਿਹਾ ਰੰਗਲਾ ਪੰਜਾਬ ਆ, ਜੇਕਰ ਖੇਡ ਮੇਲੇ ਅਜਿਹੇ ਹੋਣਗੇ, ਨੌਜਵਾਨੀ ਦੀ ਗੱਲ ਕਰਦੇ, ਨਸ਼ਿਆਂ ਤੋਂ ਦੂਰ ਹੋ ਜਾਣਗੇ।
ਆਹ ਇੱਥੇ ਬੈਠ ਕੇ ਤੇ ਬਿਲਕੁਲ ਰੰਗਲਾ ਦਿਖਦਾ, ਕਿਉਂਕਿ ਜਦੋਂ ਐਸਟ੍ਰੋਟਰਫ ਲੱਗੀ ਹੋਈ ਹੈ, ਮੂਹਰੇ ਹਾਕੀ ਖੜੇ ਖੇਡਦੇ ਬੱਚੇ, ਪਰ ਫੁੱਟਬਾਲ ਜਿਹੜਾ ਹੈਗਾ ਉਹਨਾਂ ਦੀਆਂ ਗੇਮਾਂ ਚੱਲ ਰਹੀਆਂ, ਵੱਖ-ਵੱਖ ਇਵੈਂਟ ਹੋ ਰਹੇ ਆ। ਸੋ ਇਹ ਜ਼ਰੂਰਤ ਆ। ਹੁਣ ਜਿਹੜੀ ਹਾਕੀ ਆ, ਇਹਦੇ ਉੱਤੇ ਦਰਸ਼ਕ ਘੱਟ ਹੁੰਦੇ ਆ, ਪਰ ਜਿੰਨੇ ਹੁੰਦੇ ਆ ਉਹ ਸਾਰੇ ਸੋਫੀ ਹੁੰਦੇ ਆ।
ਜੀ ਜੀ
ਜਿਹੜੇ ਉਹ ਭੀੜ ਆ, ਉਹ ਭੀੜ ਜਿਹੜੀ ਹੈਗੀ ਆ ਇੱਥੇ ਨਹੀਂ ਆਉਂਦੀ। ਸੋ ਇਹ ਸਾਨੂੰ ਖੇਡਾਂ ਨੂੰ ਨਸ਼ੇ ਤੋਂ ਦੂਰ ਰੱਖਣਾ ਚਾਹੀਦਾ, ਚਾਹੇ ਉਹ ਹਾਕੀ ਹੋਵੇ, ਚਾਹੇ ਕਬੱਡੀ ਹੋਵੇ ਜਾਂ ਦੂਸਰੀ ਹੈ। ਸੋ ਜਿਹੜੀਆਂ ਜਦੋਂ ਨਸ਼ਾ ਖਿਡਾਰੀ ਕਰਨ ਲੱਗ ਪੈਂਦੇ ਆ, ਉਹ ਫਿਰ ਗੇਮ ਖਤਮ ਹੋ ਜਾਂਦੀ। ਜਿਸ ਤਰ੍ਹਾਂ ਕਬੱਡੀ ਦੇ ਉੱਤੇ ਨਸ਼ੇ ਦਾ ਬਹੁਤ ਵੱਡਾ ਅਸਰ ਪਿਆ ਤੇ ਸਭ ਤੋਂ ਜ਼ਿਆਦਾ ਲੋਕ ਪੰਜਾਬ ਦੇ ਬੱਚੇ ਕਬੱਡੀ ਖੇਡਦੇ ਆ।
ਜੀ।
ਸੋ ਅਜੇ ਲੋੜ ਹੈ ਕਿ ਜਿਹੜੀ ਚੀਜ਼ ਬੱਚਾ ਖੇਡ ਸਕਦਾ ਉੱਥੇ, ਜਿਸ ਤਰ੍ਹਾਂ ਇੱਥੇ ਹਾਕੀ ਆ, ਵਾਲੀਬਾਲ ਆ, ਇਸੇ ਤਰ੍ਹਾਂ ਹੀ ਅਸੀਂ kayaking, canoeing, dragon boat, hockey, wrestling, gatka, ਕੋਸ਼ਿਸ਼ ਕਰੀਏ ਕਿ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਬੱਚਿਆਂ ਨੂੰ ਸਕੂਲ ਵੀ ਅਸੀਂ ਚਲਾਉਂਦੇ ਹਾਂ, ਉਹਨਾਂ ਵਿੱਚੋਂ ਵੀ ਜਿਹੜੇ ਬੱਚੇ ਜਿਹੜੀ ਖੇਡ ਵਿੱਚ ਅੱਗੇ ਆ ਸਕਦੇ ਆ। ਨਾਲੇ ਇਹ ਜਿਹੜੀਆਂ ਇੰਟਰਨੈਸ਼ਨਲ ਗੇਮਾਂ ਹੈ, ਇਹਦੇ ਵਿੱਚ ਬੱਚੇ ਨੂੰ ਬੈਨੀਫਿਟ ਮਿਲਦਾ। ਸਾਰੀਆਂ ਜਦੋਂ ਸਕੂਲਾਂ ਵਿੱਚ ਹੁੰਦੀਆਂ, ਬਹੁਤ ਬੱਚਿਆਂ ਨੂੰ ਹਿੱਸਾ ਲੈਣ ਦਾ ਮੌਕਾ ਮਿਲਦਾ।
ਮਾਂ-ਬਾਪ ਦਾ ਵੀ ਮੁੱਢਲਾ ਫਰਜ਼ ਆ ਜੀ, ਮਾਂ-ਬਾਪ ਬੱਚਿਆਂ ਨੂੰ ਘਰੇ ਵੀ ਗੇਮ ਲਿਆ ਕੇ ਦਿਖਾਉਣ।
ਖੇਡਾਂ ਖੇਡਾਂ 'ਚ ਪਾਓ, ਬੱਚਿਆਂ ਦਾ ਜੀਵਨ ਸੁਧਰ ਜਾਂਦਾ, ਕਿਉਂਕਿ ਬੱਚਿਆਂ ਦੇ ਇੱਕ ਤਾਂ ਸਰੀਰਕ ਫਿਟਨੈਸ ਰਹਿੰਦੀ ਹੈ, ਬੱਚਾ ਜਿਹੜਾ ਹੈਗਾ ਮਾੜੇ ਪਾਸੇ ਨਹੀਂ ਜਾਂਦਾ ਜਦੋਂ ਕੋਚ ਆ ਰੋਜ਼ ਉਹਨੂੰ ਦੱਸਦਾ ਵੀ ਤੂੰ ਸਿਹਤ ਬਣਾਉਣੀ ਆ। ਸੋ ਮਾਂ ਬਾਪ ਦੀ ਪਹਿਲੀ ਡਿਊਟੀ ਆ, ਤੇ ਕਈ ਵਾਰਾਂ ਜਦੋਂ ਬੱਚਾ ਗਲਤ ਪਾਸੇ ਲੱਗ ਜਾਂਦਾ, ਉਹਨੂੰ ਹਮਦਰਦੀ ਦੇ ਨਾਲ ਸਮਝਾਇਆ ਜਾ ਸਕਦਾ। ਹੁਣ ਅਸੀਂ ਉਹਨਾਂ ਚੀਜ਼ਾਂ ਨੂੰ, ਜਿਹੜੇ ਬੱਚੇ ਲੱਗ ਗਏ ਆ, ਉਹਨਾਂ ਵਾਸਤੇ ਉਹ ਸਮੱਸਿਆ ਬਣੇ ਪਏ, ਸਮਾਜ ਵਾਸਤੇ, ਮਾਂ ਬਾਪ ਵਾਸਤੇ ਵੀ ਸਮੱਸਿਆ ਬਣੇ ਪਏ ਆ। ਉਹ ਜਿਹੜਾ ਮ- ਰਿਸ਼ਤੇਦਾਰ ਉਹਨਾਂ ਤੇ ਯਕੀਨ ਛੱਡ ਦਿੰਦਾ ਵੀ ਪਤਾ ਨਹੀਂ ਕਦੋਂ ਸਮਾਨ ਚੱਕ ਕੇ ਲੈ ਜਾਣਾ। ਸੋ ਨਸ਼ੇ ਨੇ ਬਹੁਤ ਘਰ ਬਰਬਾਦ ਕੀਤੇ ਆ। ਅਸੀਂ ਬੇਨਤੀ ਕਰਾਂਗੇ ਖਿਡਾਰੀਆਂ ਨੂੰ ਵੀ ਇਹਨਾਂ ਅਹ, ਅੱਜ ਜਿਹੜੀਆਂ ਸਨਮਾਨਿਤ ਸ਼ਖਸੀਅਤਾਂ, ਉਹਨਾਂ ਤੋਂ ਸਿੱਖਿਆ ਲਓ ਕਿ ਇਹਨਾਂ ਨੇ ਸਮਾਜ ਦੇ ਵਿੱਚ ਕੀਤਾ, ਅੱਜ ਦੁਨੀਆ ਉਹਨਾਂ ਨੂੰ ਸਨਮਾਨ ਕਰ ਰਹੀ ਹੈ। ਬੱਚਿਆਂ ਦੇ ਵਿੱਚ ਵੀ ਜਿਹੜੀ ਹੈਗੀ ਆ, ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ, ਸਨਮਾਨ ਹੁੰਦੇ ਆ, ਖਿਡਾਰੀਆਂ ਦੇ ਸਨਮਾਨ ਹੁੰਦੇ ਆ, ਚੰਗੇ ਇਨਸਾਨਾਂ ਦੇ ਸਨਮਾਨ ਹੁੰਦੇ ਆ, ਉਹਨਾਂ ਦੇ ਵਿੱਚ ਵੀ ਚੇਤਨਾ ਜਾਗਦੀ ਆ ਵੀ ਅਸੀਂ ਵੀ ਕੁਛ ਸਮਾਜ ਲਈ ਕਰੀਏ ਤਾਂ ਕਿ ਸਾਨੂੰ ਵੀ ਸਮਾਜ ਸਤਿਕਾਰ ਦੇ ਸਕਦਾ। ਪੋਜ਼ੀਟਿਵ ਰਵੱਈਆ ਬੱਚਿਆਂ ਪ੍ਰਤੀ ਅਪਣਾਉਣ ਦੀ ਲੋੜ ਆ, ਤੇ ਮਾਂ-ਬਾਪ ਜੇ ਬੱਚਿਆਂ ਤੇ ਧਿਆਨ ਦੇਣਗੇ, ਬੱਚੇ ਕਿਤੇ ਨਹੀਂ ਜਾਂਦੇ। ਜਦੋਂ ਮਾਂ-ਬਾਪ ਧਿਆਨ ਨਹੀਂ ਦਿੰਦੇ, ਸਕੂਲਾਂ ਤੋਂ ਵੀ ਉਹ ਸਿੱਖਿਆ ਨਹੀਂ ਮਿਲਦੀ, ਤੇ ਫਿਰ ਬੱਚਿਆਂ ਨੂੰ ਸੰਭਾਲਣ ਵਾਸਤੇ ਹੋਰ ਕੁਝ ਰਹਿ ਨਹੀਂ ਜਾਂਦਾ, ਤੇ ਥਾਣੇ ਜਾ ਕੇ ਕੋਈ ਸੁਧਰਦਾ ਨਹੀਂ।